ਬੀਡੀ ਨੂੰ ਲੈ ਕੇ ਹੋਏ ਤਕਰਾਰ 'ਚ ਬੰਗਾਲੀ ਨੇ ਚਾਕੂ ਮਾਰ ਕੇ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਦੱਸਦੀ ਹੈ ਕਿ ਮਾਮਲਾ ਕਾਠਗੜ੍ਹ ਦੇ ਨਸਿੱਕੀ ਪਿੰਡ ਮਾਜਰਾ ਜੱਟਾ ਤੋਂ ਹੋਇਆ ਜਿੱਥੇ ਇੱਕ ਫਾਰਮ ਹਾਊਸ ਦੇ ਇੱਕ ਬੰਗਾਲੀ ਵਿਅਕਤੀ ਨੇ ਨਾਲ ਦੇ ਇੱਕ ਵਿਅਕਤੀ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਪੁਲਿਸ ਨੇ ਇੱਕ ਕਥਿਤ આરોપી ਰਾਜੂ ਗੁਰਮੁਖ ਬਹਾਦਰ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਅਗਲੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰਾ ਨਾਮ ਹੈਗਾ ਜੀ ਅਨੋ ਚਪਾਲ ਇਹ ਜੇ ਜੋ ਮੌਤ ਹੋਈ ਹੈ ਇਹ ਕਹਾਂ ਲੱਗਦਾ ਤਾਂ ਤੇਰਾ ਵੀ ਇਹ ਮੇਰਾ ਛੋਟਾ ਭਰਾ ਸਿਕਾ ਜੀ ਨਕੇਸ਼ ਚੋਪਾਲ ਕਹਾਂ ਕੇ ਰਹਿਣੇ ਵਾਲੇ ਆਪ ਅਸੀਂ ਦਰਵੰਗਾ ਬਿਹਾਰ ਦੇ ਰਹਿਣੇ ਵਾਲੇ ਆ ਜੀ ਜ਼ਿਲ੍ਹਾ ਮਿਲਕੀ ਸਾਡਾ ਇਹ ਕਹਾਂ ਤੇ ਵਾਰਦਤ ਹੋਈ ਹੈ ਇਹ ਵਾਰਦਤ ਹੋਈ ਹੈ ਜੀ ਜੱਟਾ ਦੇ ਮੰਜਰੇ ਕੰਮ ਕਰਦਾ ਜੀ ਆਪਣੇ ਉੱਪਰ ਤਿੰਨੂਆਂ ਦੇ ਬਾਗ ਦੇ ਲਾਲੂ ਦਾ 12ਵਾਂ ਕੋਈ ਸਾਡੇ ਕਰ ਲੋ ਪਿੰਡ ਵਾਲੇ ਦਾ ਉੱਥੇ ਡੇਢ ਮਹੀਨਾ ਹੋ ਗਿਆ ਜਿਹਨੂੰ ਲੱਗੇ ਨੂੰ ਜਿਹੜੇ ਮੈਨੂੰ ਲੱਗੇ ਨੂੰ ਜੀ 20 ਤਰੀਕ ਨੂੰ 19 ਤਰੀਕ ਨੂੰ ਇਹ ਘਰੇ ਆਇਆ ਸੀਗਾ ਪੈਸੇ ਦੇ ਨ 20 ਨੂੰ ਸਾਡੇ ਘਰ ਦੇ ਗਏ ਪਿੰਡ ਵਿਆਹ ਸੀਗਾ ਸਾਡੇ ਚਾਚੇ ਦੇ ਮੁੰਡੇ ਦਾ ਤੇ 20 ਤੋਂ ਬਾਅਦ ਜੀ ਮੈਂ 20 ਤਰੀਕ ਨੂੰ ਸ਼ਾਮੀ ਮੈਂ ਫੋਨ ਲਾਇਆ ਫੋਨ ਹੀ ਚੱਕਿਆ ਜੀ ਫੇ ਦੂਜੇ ਦਿਨ ਲਾਇਆ ਯਾਨੀ ਮੈਂ ਤਿੰਨ ਚਾਰ ਦਿਨ ਲਾਂਦਾ ਰਿਹਾ ਫੇਨੇ ਫੋਨ ਹੀ ਚੱਕਿਆ ਮੈਂ ਕਿਹਾ ਚਲੋ ਜੀ ਹੁਣ ਇਹ ਕੋਈ ਕੰਮ ਕੁੰਮ ਕਰਦਾ ਹੋਣਾ ਤਾਂ ਕਰਕੇ ਨਹੀਂ ਚੱਕਦਾ ਆ ਤੇ ਸਵੇਰੇ ਜੀ ਮੈਨੂੰ ਪਿੰਡ ਦੇ ਬੰਦੇ ਸਾਡੇ ਬੰਦੇ ਦਾ ਫੋਨ ਆਇਆ ਵੀ ਤੇਰਾ ਭਰਾ ਨੂੰ ਕੋਈ ਗੱਲਬਾਤ ਹੋ ਗਈ ਆ ਵੀ ਫੋਨ ਕਰ ਮੈਂ ਕਿਹਾ ਯਾਰ ਉਹ ਤਾਂ ਫੋਨ ਨਾ ਤਿੰਨ ਦਿਨ ਚਾਰ ਦਿਨ ਤੋਂ ਲਾਂਦਾ ਚੱਕਦਾ ਨਹੀਂ ਹੈਗਾ ਤੇ ਫੇ ਮੈਂ ਕੀਤਾ ਜੀ ਆੜਤੀ ਆਪਣਾ ਹੈਗਾ ਸੁਨਿੰਦਰ ਜੀ ਉਹ ਨਾਲ ਗੱਲਬਾਤ ਹੋਈ ਕਹਿੰਦਾ ਉੱਥੇ ਕਿਹੜੇ ਲਾਲੂ ਕੋ ਕੰਮ ਕਰਦੇ ਸੀ ਕਿ ਆਪਸ ਇਹ ਬੰਦੇ ਨਾ ਦੋ ਹੀ ਲੜ ਪਏ ਕਹਿੰਦਾ ਉਹਨੇ ਨੇਪਾਲੀ ਨੇ ਤੇਰੇ ਭਰਾ ਦੇ ਛੁਰਾ ਮਾਰਤਾ ਜੀ ਉਹ ਛੁਰਾ ਐਦਾ ਮਾਰਤਾ ਜੇ ਛੁਰਾ ਮਾਰਿਆ ਜਾਂ ਮੇਰਾ ਭਰਾ ਮਰਿਆ ਤੁਸੀਂ ਮੈਨੂੰ ਰਾਤੀ ਦੱਸਦੇ ਲਾਲੂ ਮੈਨੂੰ ਕਈ ਵਾਰੀ ਮਿਲ ਕੇ ਜਾਂਦਾ ਪਰ ਉਹ ਆਰਤੀਆ ਵੀ ਜਾਣਦਾ ਸਭ ਜਾਣਦੇ ਆ ਮੈਨੂੰ ਕਾਹਤੇ ਨਹੀਂ ਦੱਸਿਆ ਜੀ ਤੁਸੀਂ ਨਰਤੀਜੇ ਬੰਦੇ ਨੂੰ ਤੁਸੀਂ ਬਿਆਨ ਲੈ ਕੇ ਥਾਣੇ دارو ਕਹਿੰਦਾ ਲਾਲੂ ਕਹਿੰਦਾ ਵੀ ਥਾਣੇ ਇੱਥੇ ਪੈਗ ਲਾ ਲਿਆ ਕਹਿੰਦਾ ਦੱਬ ਜੀ ਬੂਤਲ ਪਈ ਸੀ ਕਿ ਫੇਰ ਤੁਸੀਂ ਇਹਨੂੰ ਮੁੜ ਕੇ ਉੱਥੇ ਛੱਡ ਜਾਂਦਾ ਜੀ ਇਹ ਦੱਸੋ ਜੀ ਕਿਹੜਾ ਇਨਸਾਫ ਹੈ ਸਾਨੂੰ ਇਨਸਾਫ ਚਾਹੀਦਾ ਇਹ ਦੇ ਵਿੱਚ ਦੀ ਸਾਡੇ ਮੇਰੇ ਭਰਾ ਦਾ ਹੋਇਆ ਜੀ ਮਰਡਰ ਤੁਸੀਂ ਆਪਣੇ ਭਰਾ ਨੂੰ ਲਾਸ਼ ਦੇਖੀ ਹੁਣ ਲਾਸ਼ ਮੈਨੂੰ ਹਜੇ ਨਹੀਂ ਦੇਖੀ ਜੀ ਦਿਖਾਈ ਨਹੀਂ ਹਲੇ ਨਹੀਂ ਹਜੇ ਨਹੀਂ ਦਿਖਾਈ ਜੀ ਕੋਈ ਜ਼ਖਮ ਦੇਖਿਆ ਹਲੇ ਕੀ ਅਜੇ ਕੋਈ ਜ਼ਖਮ ਦਿਖਾਇਆ ਨਹੀਂ ਹੈਗਾ ਨਹੀਂ ਦਿਖਾਇਆ ਜੀ ਇਹ ਕਿਹਨੇ ਤੁਹਾਨੂੰ ਦੱਸਿਆ ਕਿ ਲੈ ਵੀ ਹਾਂ ਵੀ ਚਾਕੂ ਮਾਰਿਆ ਤੇ ਕਿੱਥੇ ਲਾਸ਼ ਪਈ ਹੈ ਇਹ ਕਿਹਨੇ ਸਾਡੇ ਗੱਲ ਹੋਈ ਆ ਆਪਣੇ ਆਰਤੀ ਹੈ ਕਰ ਲੋ ਦਾ ਸੁਨਿੰਦਰ ਉਹਦੇ ਨਾਲ ਹੋਈ ਹੈ ਜੀ ਕੋਲ ਦੋ ਕੋਲ ਜੋੜ ਕੇ ਕਿਸੇ ਮੁੰਡੇ ਦੇ ਜਿੱਦਾਂ ਉਹਦਾ ਠੇਕੇਦਾਰ ਨੇ ਜੋ ਕੋਲ ਜੋੜ ਕੇ ਦੱਸਿਆ ਉਹਨੇ ਦੱਸਿਆ ਵੀ ਤੇਰੇ ਭਰਾ ਦੇ ਚਾਕੂ ਮਾਰ ਕੇ ਨੇਪਾਲੀ ਨਾਲ ਲੜਾਈ ਹੋ ਗਈ ਕਹਿੰਦਾ ਫਿਰ ਉਹਨੇ ਮਾਰਤਾ ਤੁਸੀਂ ਕੀ ਮੰਗ ਕਰਦੇ ਹੁਣ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹ ਹੋਇਆ ਮਟਰ ਇਹ ਕੋਈ ਲੜਾਈ ਚ ਕਰਿਆ ਦਾ ਮਰ ਦੂਆ ਨਹੀਂ ਹੈਗਾ ਇਹ ਤਾਂ ਇਹਨਾਂ ਨੇ ਮਾਰਿਆ ਵਾ ਕਿਆ ਕਿਦਾਂ ਮਾਰਿਆ ਵਾ ਹੁਣ ਤਾਂ ਇਹਨਾਂ ਨੂੰ ਪਤਾ ਹੋਊਗਾ ਸਾਨੂੰ ਇਨਸਾਫ ਚਾਹੀਦਾ ਜੀ ਬਸ ਅਸੀਂ ਕੰਮ ਕਰ ਲਾ ਭੇਜਿਆ ਤਾਂ ਮੁੰਡਾ ਕਿਤੇ ਮਰਨ ਲਈ ਥੋੜੀ ਭੇਜਿਆ ਤਾਂ ਜੀ ਸਰੀਰ ਦਾ ਸਾਨੂੰ ਮੇਰੀ ਨਾਈਟ ਪਟੋਲਿੰਗ ਜੀ ਤੁਹਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾ ਦਿੱਤੀ ਆ ਕਿ ਗੁਰਦੀਪ ਸਿੰਘ ਸਾਨੂੰ सुरेंद्र ਸਿੰਘ ਵਸੀਤ ਛੰਨੀਆਂ ਖਲਾਂ ਇਹ ਆਪਣੇ ਰੁਲਦਾ ਸਿੰਘ ਦੇ ਸਾਨੂੰ ਸੇਵਾ ਸਿੰਘ ਦੇ ਜਿਹੜਾ ਹੈਗਾ ਮੱਜਰੇ ਜੱਟਾਂ ਵਿੱਚ ਫਾਰਮ ਹੈ ਉਥੇ ਮੱਜਾ-ਮੱਜਾ ਦਾ ਕੰਮ ਹੁੰਦਾ ਮੱਜਾ-ਮੱਜਾ ਦੇ ਉਹਦਾ ਕੰਮ ਕਰਦੇ ਨੇ ਕੀ ਕੀ ਬੜੀ ਹੁੰਦਾ ਕਰਦੇ ਨੇ ਉਹਦੇ ਤੇ ਇਹਨਾਂ ਨੇ ਦੱਸਿਆ ਵੀ ਉਥੇ ਅਸੀਂ ਅੱਜ ਰਾਤ ਮੋੜੀ ਬੈਠੇ ਸੀ ਤੇ ਇੱਕ ਜਿਹੜਾ ਰਾਜੂ ਗੁਰਮ ਈਲਿਸ ਭਾਦਰਾ ਇਓਥੇ ਸਾਡੇ ਨਾਲ ਕੰਮ ਕਰਦਾ ਇਹਦੀ ਕਿਹਾ ਸੁਣੀ ਹੋਗੀ ਮਾਈਨਰ ਜੀ ਗੱਲ ਬਿਲੀ-ਬੁਲੀ ਲਈ ਖਾਣੇ ਪੀਣੇ ਸ਼ਰਾਬ ਪੀਤੀ ਸੀਗੀ ਤਾਂ ਇਹਨੇ ਚਾਕੂ ਮਾਰਤਾ ਉਹ ਇਹਦੀ ਉੱਥੇ ਤੋਂ ਮੌਤ ਹੋ ਗਈ ਕਿੱਥੇ ਮਾਰਿਆ ਸੀਗਾ ਚਾਕੂ ਉਹਦੇ ਉਹਦੇ ਆਪਣੇ ਵੱਲੋਂ ਦਾ ਰਾਈਟ ਇਧਰ ਰਾਈਟ ਤੇ ਲੱਗਿਆ ਉਹਦੇ ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ ਉਹਦੇ ਇਧਰ ਹੱਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਮੁਕੇਸ਼ ਜਿਹੜਾ ਹੈਗਾ ਮਰਨ ਦਾ ਮ੍ਰਿਤਕ ਮੁਕੇਸ਼ ਕੁਮਾਰ ਰਿਲੇ ਸਰਾਜੂਆ ਸਨ ਆਫ ਪਲਟੂ ਰਾਓ ਇਨਾ ਨੰਨੂ ਵਾਲ ਬੇਟਾ थाना चला ब्लाचौਰ ਤੋਂ ਜਰ ਰਹੇ 35 ਸਾਲ ਉਮਰ ਦੇ ਕਿੱਛੇ ਦਾ ਕਿਤੇ ਰਹਿਣ ਵਾਲਾ ਪਿੱਛੇ ਦਾ ਤਾਂ ਪੰਗਾ ਵਿਹਾਰ ਹੈ ਜੀ ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ ਬਸ ਇਹਨੂੰ ਰੈਸਟ ਕਰ ਰਹੇ ਹਾਂ ਜੀ ਜਲਦੀ ਅਸੀਂ ਟੀਮਾਂ ਬਣਾਤੀਆਂ ਹੋਈਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਜਲਦੀ ਉਹਨੂੰ ਗ੍ਰਫਤਾਰ ਕਰਾਂਗੇ ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼ ਉਸ ਪੋਸਟਮਾਰਟਮ ਲਈ ਅਸੀਂ ਇੱਥੇ ਬਲਾਚੌਰ ਸਿੰਘ ਹਸਪੀਟਲ ਭੇਜੀ ਹੈ ਜੀ ਉੱਥੇ ਡਾਕਟਰਾਂ ਦਾ ਬੋਰਡ ਬੱਟਣਾ ਉਹ ਬੋਰਡ ਉਹਸ ਨੂੰ ਭਰਾ ਕੇ